ਦੋਸਤੋ, ਅਕਸਰ ਤੁਸੀਂ ਦੇਖਿਆ ਹੋਣਾ ਵੀ ਜਿੰਨੇ ਵੀ ਸਾਡੇ ਦੋਸਤ ਸਾਡੇ ਨਾਲ ਪੜ੍ਹਦੇ ਦਸਵੀਂ ਤੱਕ, ਪਲੱਸ ਟੂ ਤੱਕ ਜਾਂ ਫਿਰ ਗ੍ਰੈਜੂਏਸ਼ਨ ਤੱਕ, ਤਾਂ ਉਹ ਕਾਫੀ ਜ਼ਿਆਦਾ ਗ੍ਰੈਜੂਏਸ਼ਨ ਕੰਪਲੀਟ ਕਰਕੇ, ਪੜ੍ਹਾਈ ਪੂਰੀ ਕਰਕੇ ਆਪਣੇ ਬਾਹਰ ਨੂੰ ਟੱਪ ਜਾਂਦੇ। ਕੋਈ ਤਾਂ ਕੈਨੇਡਾ ਨੂੰ ਟੱਪ ਜਾਂਦਾ, ਆਸਟ੍ਰੇਲੀਆ ਆਸਟ੍ਰੇਲੀਆ ਨੂੰ ਜਾਂ ਫਿਰ ਅਮਰੀਕਾ ਨੂੰ ਜਾਂ ਫਿਰ ਦੁਬਈ ਨੂੰ। ਨੋਰਮਲ ਜਿਹੀ ਗੱਲ ਹੈ, ਉਹਨਾਂ ਦਾ ਕਹਿਣਾ ਇਹ ਹੁੰਦਾ ਵੀ ਉੱਥੇ ਪੈਸੇ ਜ਼ਿਆਦਾ ਹੈ, ਉੱਥੇ ਘੰਟੇ ਦੇ ਹਿਸਾਬ ਨਾਲ ਪੈਸੇ ਮਿਲਦੇ। ਹਾਂ, ਗੱਲ ਸੱਚ ਵੀ ਉੱਥੇ ਘੰਟੇ ਦੇ ਹਿਸਾਬ ਨਾਲ ਪੈਸੇ ਮਿਲਦੇ। ਉਹ ਕਹਿੰਦੇ ਵੀ ਉਰੇ ਜਾ ਕੇ, ਉਰੇ ਇੰਡੀਆ ਦੇ ਵਿੱਚ ਜੋਬਸ ਨਹੀਂ ਹੈ। ਇਹ ਵੀ ਗੱਲ ਸਹੀ ਵੀ ਉਰੇ ਜੋਬਸ ਨਹੀਂ ਹੈ, ਪਰ ਜੇਕਰ ਬੰਦਾ ਕਮਾਉਣੇ ਵਾਲਾ ਸਹੀ ਤਰੀਕੇ ਨਾਲ ਬਿਜ਼ਨਸ ਕਰੇ ਜਾਂ ਫਿਰ ਆਪਣਾ ਕੰਮ ਕਰੇ, ਜੋਬ ਕਰੇ, ਤਾਂ ਉਰੇ ਵੀ ਬਹੁਤ ਕੁਛ ਹੈਗਾ। ਦੋਸਤੋ, ਐਕਚੁਅਲ ਦੇ ਵਿੱਚ ਉਹ DOLLAR ਕਮਾਉਂਦੇ ਤੇ ਮੈਂ ਵੀ ਉਰੇ DOLLAR ਕਮਾਉਂਦਾ, ਮੇਰੇ ਦੋਸਤ ਵੀ ਬਾਹਰ ਗਏ ਵੇ ਤੇ ਮੈਂ ਉਰੇ ਨੋਰਮਲੀ DOLLAR ਕਮਾ ਰਿਹਾ। ਚੱਕਰ ਕਿਆ ਹੈ ਵੀ ਤਰੀਕਾ ਕੰਮ ਕਰਨੇ ਦਾ ਦੋਨਾਂ ਦਾ ਡਿਫਰੈਂਟ ਹੈ। ਉਹ ਵੀਹ ਲੱਖ ਰੁਪਇਆ ਲਾ ਕੇ ਉੱਥੇ ਗਿਆ ਵਾ ਤੇ ਮੈਂ ਨੋਰਮਲੀ ਇੱਕ ਮਿਹਨਤ ਕਰਕੇ, ਇੱਕ ਕ੍ਰਾਈਟੇਰੀਆ ਪੂਰਾ ਕਰਕੇ ਫਿਰ ਪੈਸੇ ਕਮਾ ਰਿਹਾ। ਚਾਰ ਹਜ਼ਾਰ ਘੰਟੇ ਦਾ ਵਾਚਿੰਗ ਟਾਈਮ, ਇੱਕ ਹਜ਼ਾਰ ਸਬਸਕ੍ਰਾਈਬਰ ਦੀ। ਮੈਂ ਗੱਲ ਕਰ ਰਿਹਾ YouTube ਤੋਂ ਅਰਨਿੰਗ ਦੀ। ਕਾਫੀ ਜ਼ਿਆਦਾ ਵੀਰਿਆਂ ਦਾ ਮੈਸੇਜ ਆਇਆ ਸੀ ਵੀ ਸਟਾਕ ਮਾਰਕੀਟ ਦੇ ਰਿਲੇਟਡ ਤੁਸੀਂ ਵਧੀਆ ਦੱਸਿਆ, ਨਾਲ ਹੋਰ ਚੀਜ਼ਾਂ ਦੱਸੋ। ਦੋਸਤੋ, ਐਕਚੁਅਲ ਦੇ ਵਿੱਚ ਸਟਾਕ ਮਾਰਕੀਟ ਦੇ ਵਿੱਚ ਇਹ ਫੰਡਾ ਹੈ ਕਿ ਤੁਸੀਂ ਪੈਸੇ ਤੋਂ ਪੈਸਾ ਕਮਾ ਰਹੇ। ਅਗਰ ਪੈਸਾ ਹੀ ਨਹੀਂ ਤੁਹਾਡੇ ਕੋਲ ਤਾਂ ਤੁਸੀਂ ਪੈਸੇ ਨਹੀਂ ਕਮਾ ਸਕਦੇ। ਪੈਸੇ ਲੂਜ਼ ਕਰਨ ਦਾ ਵੀ ਉੱਥੇ ਡਰ ਹੈਗਾ, ਉਰੇ ਤੁਹਾਡੇ ਕੋਲ ਡਰ ਨਹੀਂ। ਉਰੇ ਤੁਸੀਂ ਅਗਰ ਪਾਲਿਸੀ ਥਰੂ ਚੱਲਦੇ, YouTube ਦੀ ਪਾਲਿਸੀ ਥਰੂ ਚੱਲਦੇ, ਤੁਸੀਂ ਵਧੀਆ ਅਰਨਿੰਗ ਕਰ ਸਕਦੇ ਤੇ ਇੰਨੀ ਵਧੀਆ ਤਰੀਕੇ ਦੇ ਨਾਲ ਅਰਨਿੰਗ ਕਰ ਸਕਦੇ ਜਿਹਦਾ ਵੀ ਮੈਂ ਕਹਿੰਦਾ ਵੀ ਕਿਸੇ ਜੋਬ ਦੇ ਵਿੱਚ ਵੀ ਨਹੀਂ। ਇਹ ਜੋਬ ਨਹੀਂ, ਇੱਕ ਤਰ੍ਹਾਂ ਆਪਣਾ ਵਧੀਆ ਘਰ ਦਾ ਬਿਜ਼ਨਸ ਹੈ। ਇਹਦੇ ਵਿੱਚ ਆਪਣੀ ਮਰਜ਼ੀ ਹੈ, ਜਦ ਮਰਜ਼ੀ ਵੀਡੀਓ ਤਿਆਰ ਕਰੋ। ਮੌਸਮ ਹੈ, ਕੁਝ ਤੁਹਾਨੂੰ ਦੇਖਣ ਦੀ ਜ਼ਰੂਰਤ ਨਹੀਂ, ਟਾਈਮਿੰਗ ਨਹੀਂ, ਇੱਕ ਨਹੀਂ ਦੋ ਵੀਡੀਓਜ਼। ਹੁੰਦਾ ਕਿਆ ਕਿ ਮੰਨ ਲਓ ਅਗਰ ਤੁਹਾਡੀ ਇੱਕ ਵਧੀਆ ਵੀਡੀਓ ਚੱਲ ਜੇ, ਆਰ ਪੀ ਐਮ ਵਧੀਆ ਹੈ, ਤਾਂ ਤੁਹਾਨੂੰ ਲੱਖਾਂ ਰੁਪਏ ਕਮਾ ਕੇ ਦੇ ਸਕਦੀ। ਧਰੂਵ ਰਾਜ, I think YouTube ਦਾ ਮੈਨੂੰ ਨਾਮ ਨਹੀਂ ਰਿਕਾਲ ਕਰ ਪਾ ਰਿਹਾ ਮੈਂ, ਉਸਦੀ ਇੱਕ ਵੀਡੀਓ ਚੱਲੀ ਤੀ, ਉਹਦੇ ਵਿੱਚ ਉਹਨੇ ਫਾਈਨੈਂਸ਼ੀਅਲ ਤੌਰ ਦੇ ਰਿਲੇਟਡ ਸੀਗੀ ਵੀਡੀਓ, ਸਤਾਰਾਂ ਲੱਖ, ਇੱਕ ਵੀਡੀਓ ਦਾ ਸਤਾਰਾਂ ਲੱਖ ਕਮਾਇਆ, ਯਾਨੀ ਕਿ ਇੱਕ ਦਿਨ ਦੇ ਵਿੱਚ ਉਹਨਾਂ ਸਤਾਰਾਂ ਲੱਖ ਦਾ ਕੰਮ ਕਰ ਲਿਆ ਸੀਗਾ। ਹੌਲੀ ਹੌਲੀ ਜਿੰਨੇ ਜਿੰਨਾ ਵਿਊਜ਼ ਆਉਂਦੇ, ਉਨੇ ਜ਼ਿਆਦਾ ਅਰਨਿੰਗ ਹੁੰਦੀ ਰਹਿੰਦੀ ਡਾਲਰਾਂ ਦੇ ਵਿੱਚ। ਆਰ ਪੀ ਐਮ ਦੇ ਰਿਲੇਟਡ ਵੀ ਕਾਫੀ ਸਾਰੇ ਕੁਐਸਚਨ ਆਉਂਦੇ। ਦੋਸਤੋ, ਇਨ ਫਿਊਚਰ ਤੁਹਾਨੂੰ YouTube ਦੇ ਨਾਲ ਰਿਲੇਟਡ ਸਾਰੀ ਵੀਡੀਓਜ਼ ਦੇਖਣ ਨੂੰ ਮਿਲਣੀਆਂ। YouTube ਦੇ ਚੈਨਲ ਤੇ ਬਣੇ ਰਹੋ ਤੇ ਕੋਈ ਵੀ ਤੁਹਾਡੇ ਕੁਐਸਚਨ ਹੋਵੇ, ਤੁਸੀਂ ਕਮੈਂਟ ਕਰਕੇ ਪੁੱਛ ਲਿਆ ਕਰੋ, ਠੀਕ ਹੈ। ਉਸ ਤੋਂ ਬਾਅਦ ਮੈਂ ਅੱਗੇ ਵਧਦਾ। ਫੰਡਾ ਕਿਆ ਹੁੰਦਾ ਕਿ ਮੰਨ ਲਓ ਵੀ ਮੇਰੀ ਇੱਕ ਵੀਡੀਓ ਹੈ, ਉਹ ਚੱਲ ਪਈ ਕ੍ਰਾਈਟੇਰੀਆ ਪੂਰਾ ਕਰਕੇ, ਉਸ ਤੋਂ ਬਾਅਦ ਉਹਨੇ ਅੱਜ ਤਾਂ ਅਰਨਿੰਗ ਦੇਣੀ ਦੇਣੀ, ਕੱਲ੍ਹ ਵੀ ਅਰਨਿੰਗ ਦੇਣੀ, ਪਰਸੋਂ ਨੂੰ ਵੀ ਅਰਨਿੰਗ ਦੇਣੀ, ਵੀ ਇੱਕੀ ਬਾਈ ਤਰੀਕ ਨੂੰ ਇਹ ਰਿਲੀਜ਼ ਹੋ ਜਾਂਦੀ। ਨੋਰਮਲ ਜਿਹੀ ਗੱਲ ਹੈ। ਹੁੰਦਾ ਕਿਆ ਹੈ, ਸਾਡੇ ਉਰੇ ਦੇ ਲੋਕ ਬਹੁਤ ਘੱਟ ਹੈ YouTube ਪਰ ਵੀ, ਤੇ ਹਜੇ ਕਹਿੰਦੇ ਆ ਨਾ ਵੀ ਟਾਈਮਿੰਗ ਆਉਣ ਦੀ ਆਉਣ ਦੀ ਟਾਈਮਿੰਗ ਅੱਜ ਹੀ ਹੈ, ਹੋਰ ਅੱਗੇ ਨਾ ਸੋਚੋ ਵੀ ਅੱਗੇ ਆਉਣਾ ਜਾਂ ਫਿਰ ਕੁਛ ਵੀ। ਹੁੰਦਾ ਕਿਆ ਕਿ ਇਹਦੇ ਵਿੱਚ ਕੈਟਾਗਰੀ ਤੁਸੀਂ ਆਪਣੀ ਮਰਜ਼ੀ ਦੀ ਸਿਲੈਕਟ ਕਰਨੀ, ਤੁਹਾਨੂੰ ਕੋਈ ਕਿਸੇ ਤਰ੍ਹਾਂ ਦੇ ਰਿਸਟ੍ਰਿਕਸ਼ਨ ਨਹੀਂ ਹੈ। ਤੁਸੀਂ ਕਿੱਦਾਂ ਦੇ ਕੱਪੜਿਆਂ ਦੇ ਵਿੱਚ ਆਉਣਾ, ਕਿੱਦਾਂ ਦਾ ਬੈਕਗਰਾਊਂਡ, ਕਿੱਦਾਂ ਦੇ ਜੋ ਤੁਹਾਡਾ ਤੁਹਾਡੇ ਵਿੱਚ ਹਲਕਾ ਫੁਲਕਾ ਤੁਹਾਨੂੰ ਕਿਸੇ ਚੀਜ਼ ਦੀ ਟੋਪਿਕ ਦੀ ਨੌਲੇਜ ਹੋਣੀ ਚਾਹੀਦੀ, ਤੁਸੀਂ ਉਹਦੇ ਥਰੂ ਵੀ ਪੈਸੇ ਅਰਨਿੰਗ ਕਰ ਸਕਦੇ ਹੋ। ਇੰਨਾ ਜ਼ਿਆਦਾ ਇਹਦੇ ਆਸਾਨ ਹੈ, ਕਿਸੇ ਦੇ ਤੁਹਾਨੂੰ ਗੱਲ ਮੰਨਣ ਦੀ ਜ਼ਰੂਰਤ ਨਹੀਂ ਪੈਂਦੀ। ਇੱਕ ਤੁਸੀਂ ਆਪਣਾ ਪਰਟੀਕੂਲਰ ਕੰਮ ਕਰਨਾ, ਚਾਹੇ ਤੁਹਾਡਾ ਟੈਕ ਨਾਲ ਰਿਲੇਟਡ ਚੈਨਲ ਹੈ, ਰਿਵਿਊ ਦੇ ਨਾਲ ਚੈਨਲ ਹੈ, ਕਿਸੇ ਵੀ ਤਰ੍ਹਾਂ ਦੇ ਨਾਲ ਚੈਨਲ। ਅਗਰ ਤੁਸੀਂ ਘੁੰਮਣ ਦੇ ਸ਼ੌਕੀਨ ਹੋ ਤਾਂ ਬਲੋਗਿੰਗ ਚੈਨਲ ਬਣਾ ਸਕਦੇ।
ਇਹ ਬੇਸਿਕ ਬੇਸਿਕ ਚੀਜ਼ਾਂ ਦੀਆਂ ਵੀ ਤੁਸੀਂ ਅਰਨਿੰਗ ਕਿੱਦਾਂ ਕਰ ਸਕਦੇ YouTube 'ਤੇ। ਲੋਕ ਬਹੁਤ ਸਾਰੇ ਹੁੰਦੇ। ਹੁਣ ਮੈਂ ਤੁਹਾਨੂੰ ਇੱਕ ਪੈਟਰਨ ਸਮਝਾਉਂਦਾ ਵੀ ਐਕਚੁਅਲ ਦੇ ਵਿੱਚ ਇਹ ਫੰਡਾ ਕਿਆ ਹੈ ਸਾਰਾ, YouTube ਤੋਂ ਅਰਨਿੰਗ ਕਿੱਦਾਂ ਹੁੰਦੀ। ਅਰਨਿੰਗ ਤੋਂ ਇੱਕ ਤਾਂ ਹੁੰਦੀ ਐਡਸੈਂਸ ਥਰੂ, ਠੀਕ ਹੈ। ਉਸ ਤੋਂ ਬਾਅਦ ਹੁੰਦੀ ਤੁਹਾਡੇ ਕੋਈ ਬ੍ਰਾਂਡ ਆ ਗਿਆ ਪ੍ਰਮੋਸ਼ਨ ਵਾਸਤੇ, ਉਹਨਾਂ ਨੇ ਤੁਹਾਨੂੰ ਪ੍ਰਮੋਸ਼ਨ ਵਾਸਤੇ ਗੱਲ ਕਰ ਲੈਣੀ, ਉਹਦੇ ਆਧਾਰ 'ਤੇ ਹੁੰਦਾ ਤੁਹਾਡੇ ਸਬਸਕ੍ਰਾਈਬ ਕਿੰਨੇ ਆ, ਵਿਊਜ਼ ਕਿੰਨੇ ਆ, ਕਿੰਨੇ ਲੋਕ ਤੁਹਾਡੀ ਗੱਲ ਮੰਨਦੇ, ਉਹਦੇ ਹਿਸਾਬ ਨਾਲ ਬਾਰਗੇਨਿੰਗ ਕਰਕੇ ਰੇਟ ਉੱਪਰ ਥੱਲੇ ਹੋ ਜਾਂਦਾ। ਉੱਥੇ ਤੇ ਤੁਹਾਨੂੰ ਪੈਸੇ ਆ ਜਾਂਦੇ, ਸੁਪਰ ਚੈਟ ਤੋਂ ਆ ਜਾਂਦੇ, ਮੈਂਬਰਸ਼ਿਪ ਤੋਂ ਆ ਜਾਂਦੇ। ਉਸ ਤੋਂ ਬਾਅਦ ਤੁਹਾਡਾ ਖੁਦ ਦਾ ਬਿਜ਼ਨਸ ਹੈ ਜੇ। ਇਸ ਟੋਪਿਕ ਨੂੰ ਮੈਂ ਬੜਾ ਯੂਨੀਕ ਟਾਈਪ ਦਾ ਸਮਝਦਾ ਤਾ, ਕੋਈ ਦੱਸਦਾ ਵੀ ਨਹੀਂ ਹੈ। ਦੋਸਤੋ, ਮੰਨ ਲਓ ਵੀ ਮੈਂ ਇੱਕ ਖੁਦ ਦਾ ਵੀ ਆਪਣਾ ਮੇਰਾ ਪੈਟ ਚੈਨਲ ਹੈ, ਮੰਨ ਲਓ ਕਿ ਤੁਹਾਡਾ ਕੋਈ ਪੈਟ ਦਾ ਚੈਨਲ ਹੈ, ਤੁਸੀਂ ਕੋਈ ਪੱਪੀ ਸੇਲ ਕਰਨਾ ਜਾਂ ਮੰਨ ਲਓ ਤੁਹਾਡਾ ਕੋਈ ਬਿਜ਼ਨਸ ਲੈਦਾ ਹੈ, ਤੁਸੀਂ ਆਪਣਾ ਪ੍ਰੋਡਕਟ ਸੇਲ ਕਰਨਾ। ਹੁੰਦਾ ਕਿਆ ਹੈ ਕਿ ਐਕਚੁਅਲ ਦੇ ਵਿੱਚ ਇੱਕ ਨੋਰਮਲ ਬੰਦਾ ਜਾ ਕੇ ਫੋਨ ਕਰਦਾ ਵੀ ਦੋਸਤਾਂ ਨੂੰ ਪੱਪੀ ਹੈ ਵੀ ਸੇਲ ਕਰਵਾ ਦੇ, ਬੱਚੇ ਵੇਚ ਦੇ ਵੀ ਦਸ ਦਸ ਹਜ਼ਾਰ ਨੂੰ, ਕਿਸੇ ਨੂੰ ਬਾਰ-ਬਾਰ ਫੋਨ ਕਰੂਗਾ। ਪਰ ਅਗਰ ਉਹ YouTube 'ਤੇ ਆ ਕੇ ਪੱਪੀ ਸੇਲ ਕਰਦਾ, ਇੱਕ ਤਾਂ ਉਹਨੂੰ ਐਡਸ ਲੱਗਦੇ ਉਹਦੇ ਚੈਨਲ ਪਰ, ਉਹਦੇ ਪੈਸੇ ਆਉਂਦੇ। ਅਗਰ ਉਹਦਾ ਵੀਡੀਓਸ ਵਧੀਆ, ਪ੍ਰਮੋਸ਼ਨ ਵਾਲੀ ਵੀਡੀਓ 'ਤੇ ਨਾਲ ਹੀ ਉਹਦੀ ਵੀਡੀਓ ਦੇਖ ਕੇ ਆ ਜਾਵੇ ਕੋਈ ਕੋਈ ਵੀ ਕੰਪਨੀ, ਮੰਨ ਲਓ ਕੋਈ ਵੀ ਬ੍ਰਾਂਡ ਆ ਗਿਆ ਵੀ ਸਾਡੇ ਪ੍ਰੋਡਕਟ ਦੀ ਉਹ ਕਰਦੇ ਡੋਗਸ ਨਾਲ ਰਿਲੇਟਡ, ਮੰਨ ਲਓ ਪੈਡਾਗਰੀ ਵਗੈਰਾ ਜਾਂ ਫਿਰ ਰੋਲਸ ਵਗੈਰਾ, ਕਿਸੇ ਵੀ ਤਰ੍ਹਾਂ ਦੇ ਜੋ ਡੋਗਸ ਦੇ ਪ੍ਰੋਡਕਟ ਬਣਾਉਂਦੀ, ਇੱਕ ਉਸ ਸਾਈਡ ਤੋਂ ਅਰਨਿੰਗ ਹੋ ਗਈ, ਦੂਸਰਾ ਉਹਨੇ ਆਪਣਾ ਪੱਪੀ ਤਾਂ ਸੇਲ ਕਰ ਹੀ ਜਾਣਾ ਨਾ, ਉਹਨੂੰ ਕਿਸੇ ਦੇ ਕਹਿਣ ਦੀ ਜ਼ਰੂਰਤ ਪੈਣੀ। ਇਹ ਇੱਕ ਐਗਜ਼ਾਮਪਲ ਮੈਂ ਤਾਂ ਤੁਹਾਨੂੰ ਦਿੱਤੀ ਤੁਹਾਨੂੰ ਸਮਝ ਆ ਸਕੇ। ਇੱਕ ਸਾਈਡ ਤੋਂ ਬੰਦਾ ਇਕੱਲਾ ਖੁਦ ਫੋਨ ਕਰਕੇ ਦੋਸਤਾਂ ਥਰੂ ਪੱਪੀ ਵਿਕਾ ਰਿਹਾ, ਉਹ ਇੱਕ ਸਾਈਡ ਦੀ ਅਰਨਿੰਗ ਕਰ ਰਿਹਾ, ਉਰੇ ਬੰਦਾ ਦੋ ਤਿੰਨ ਸਾਈਡ ਤੋਂ ਅਰਨਿੰਗ ਕਰ ਰਿਹਾ। ਥੋੜ੍ਹੀ ਟ੍ਰਿਕ ਵਧੀਆ ਹੋਣੀ ਚਾਹੀਦੀ। ਬਿਜ਼ਨਸ ਦੇ ਵਿੱਚ ਵੀ ਪੈਸਾ ਬਹੁਤ ਹੈ, YouTube ਦੇ ਵਿੱਚ ਪੈਸਾ ਬਹੁਤ ਹੈ। ਜਿੰਨੇ ਵੀ ਤੁਸੀਂ ਯੂਟਿਊਬਰਸ ਦੇਖੋਗੇ ਥੱਲੇ ਵਾਲੇ ਲੈਵਲ ਤੋਂ ਉੱਠੇ, ਉਹ ਬਹੁਤ ਅੱਜ ਉੱਪਰ ਲੈਵਲ 'ਤੇ ਹੈ। ਮਨੋਜ ਦੇ ਕਰਕੇ ਤੁਸੀਂ ਸਰਚ ਕਰ ਲਿਓ ਉਹਦਾ, ਅਗਰ ਤੁਸੀਂ ਪੁਰਾਣੀ ਵੀਡੀਓ ਦੇਖੋਗੇ ਤਾਂ ਉਹ ਪੌੜੀਆਂ ਦੇ ਵਿੱਚ ਬੈਠ ਕੇ ਵੀਡੀਓ ਸ਼ੂਟ ਕਰਦਾ ਹੁੰਦਾ ਤਾਂ, ਅਤੇ ਅੱਜ ਆਪਣਾ ਉਹਨੇ ਸ਼ੋਪ ਵੀ ਲੈ ਲਈ, ਮੋਲ ਵੀ ਤਿਆਰ ਕਰ ਲਿਆ, ਉਸ ਤੋਂ ਬਾਅਦ ਘਰ ਵੀ ਵਧੀਆ, ਫਲੈਟ ਵਗੈਰਾ ਸਭ ਕੁਝ ਵਧੀਆ। ਪੈਸਾ ਇੰਨਾ ਜ਼ਿਆਦਾ YouTube ਦਿੰਦਾ ਹੈ ਤੁਹਾਨੂੰ ਐਡਸ ਥਰੂ ਹੀ। ਮੈਂ ਪਹਿਲੇ ਹੀ ਕੰਸੈਪਟ ਪੁਰਾਣੀ ਵੀਡੀਓਜ਼ ਦੇ ਵਿੱਚ ਕਲੀਅਰ ਕੀਤਾ ਤਾਂ ਵੀ YouTube ਤੋਂ ਪੈਸਾ ਆਉਂਦਾ ਕਿੱਦਾਂ। YouTube ਕੋਲ ਵੀ ਤੁਸੀਂ ਅਗਰ ਨਹੀਂ ਵੀਡੀਓਜ਼ ਦੇਖਿਆ, ਦੇਖਿਓ ਜ਼ਰੂਰ। ਮੈਂ ਉਹ ਸਿਰਫ ਤੁਹਾਡੇ ਕਰਕੇ ਤਿਆਰ ਕੀਤੀਆਂ ਤਾਂ ਕਿ ਤੁਸੀਂ ਦੇਖ ਕੇ ਥੋੜ੍ਹਾ ਬਹੁਤਾ ਅਗਰ ਤੁਹਾਨੂੰ ਮੁਸ਼ਕਿਲ ਲੱਗ ਰਹੀ ਆਪਣੇ ਚੈਨਲ ਮੋਨੋਟਾਈਜੇਸ਼ਨ ਦੇ ਵਿੱਚ ਕਰ ਲਓ, ਕਿਉਂਕਿ ਸਭ ਤੋਂ ਬੜਾ ਕ੍ਰਾਈਟੇਰੀਆ ਇਹੀ ਹੁੰਦਾ ਚੈਨਲ ਮੋਨੋਟਾਈਜ਼ ਕਰਨੇ ਦਾ, ਜਦੋਂ ਪੈਸੇ ਆਉਣੇ ਸ਼ੁਰੂ ਹੋ ਜਾਂਦੇ, ਸਭ ਤੋਂ ਬੜੀ ਮੋਟੀਵੇਸ਼ਨਲ ਚੀਜ਼ ਹੀ ਪੈਸਾ ਹੈ। ਫਿਰ ਤੁਹਾਨੂੰ ਕਿਸੇ ਦੀ ਗੱਲ ਮੰਨਣ ਦੀ ਜ਼ਰੂਰਤ ਨਹੀਂ, ਤੁਸੀਂ ਪੈਸਾ ਦੇਖੋਗੇ, ਖੁਦ ਆਟੋਮੈਟਿਕਲੀ ਕੰਮ ਕਰੋਗੇ। ਅਗਰ ਤੁਹਾਡਾ ਚੈਨਲ ਮੋਨੋਟਾਈਜ਼ ਨਹੀਂ ਹੁੰਦਾ ਤਾਂ ਕਾਫੀ ਕਾਫੀ ਬੰਦੇ ਇੱਦਾਂ ਦੇ ਆ, ਤਕਰੀਬਨ ਪਚਾਨਵੇਂ ਬੰਦੇ ਆਪਣਾ ਚੈਨਲ ਛੱਡ ਜਾਂਦੇ ਵਿੱਚ ਹੀ, ਉਹ ਕੰਮ ਹੀ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਲੱਗਦਾ ਵੀ ਹੁਣ ਇਹ ਮੋਨੋਟਾਈਜ਼ ਨਹੀਂ ਹੋਣਾ। ਤੁਹਾਡੀ ਛੋਟੀ ਜਿਹੀ ਟ੍ਰਿਕ ਸਟੰਟ ਵੀ ਤੁਹਾਡਾ ਚੈਨਲ ਮੋਨੋਟਾਈਜ਼ ਕਰ ਸਕਦੀ। ਉਸ ਤੋਂ ਬਾਅਦ ਤਾਂ ਹੌਲੀ ਹੌਲੀ ਕੰਮ ਕਰੀ ਚੱਲੋ, ਪੈਸੇ ਥੋੜ੍ਹੇ ਆਵੇ ਘੱਟ ਆਵੇ ਪਰ ਆ ਤਾਂ ਰਹੇ ਨਾ। ਇੱਕ ਕ੍ਰਾਈਟੇਰੀਆ ਪੂਰਾ ਕਰਨ ਦੀ ਦਿੱਕਤ, ਚਾਰ ਹਜ਼ਾਰ ਘੰਟੇ ਕ੍ਰਾਈਟੇਰੀਆ ਪੂਰਾ ਕਰਨਾ ਕੋਈ ਮੁਸ਼ਕਿਲ ਗੱਲ ਨਹੀਂ ਹੈ। ਟੋਪਿਕ ਨੂੰ ਥੋੜ੍ਹਾ ਜਿਹਾ ਚੇਂਜ ਕਰ ਲਓ, ਜ਼ਿਆਦਾ ਗੱਲ ਹੈ, ਜਾਂ ਕੁਛ ਵੀ ਤਰੀਕੇ ਦੇ ਨਾਲ ਚੇਂਜ ਕਰ ਲਓ, ਟੋਪਿਕ ਬਦਲ ਲਓ ਹਲਕਾ ਫੁਲਕਾ, ਤੁਹਾਡੀ ਅਗਰ ਵੀਡੀਓ ਚੱਲ ਗਈ ਤਾਂ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਦ ਪੂਰਾ ਹੋ ਗਿਆ। ਮੇਰਾ ਤਕਰੀਬਨ ਮੈਨੂੰ ਤਿੰਨ ਮਹੀਨੇ ਤੋਂ ਮੈਂ ਲਗਾਤਾਰ ਆ ਗਿਆ YouTube 'ਤੇ, ਅਤੇ ਜਦੋਂ ਵੀਡੀਓ ਚੱਲੀ ਤਾਂ ਮਹੀਨੇ ਕੁ ਪਹਿਲਾਂ, ਤਕਰੀਬਨ ਪੰਦਰਾਂ ਕੁ ਦਿਨ ਪਹਿਲਾਂ ਚੱਲਣੀ ਸਟਾਰਟ ਹੋਈ ਅਤੇ ਉਹਨੇ ਛੇ ਸੱਤ ਦਿਨ ਦੇ ਵਿੱਚ ਵਿੱਚ ਪੂਰਾ ਕ੍ਰਾਈਟੇਰੀਆ ਪੂਰਾ ਕਰ ਦਿੱਤਾ ਵੀਡੀਓ ਨੇ। ਛੇ ਸੱਤ ਦਿਨ ਦੇ ਵਿੱਚ ਵਿੱਚ ਪੂਰਾ ਕ੍ਰਾਈਟੇਰੀਆ ਪੂਰਾ ਕਰਕੇ ਮੇਰਾ ਚੈਨਲ ਮੋਨੋਟਾਈਜ਼ ਨੂੰ ਚੱਲ ਗਿਆ, ਦੋ ਦਿਨ ਬਾਅਦ ਮੋਨੋਟਾਈਜ਼ ਹੋ ਗਿਆ। ਹੁਣ ਜਦੋਂ ਦਸ ਡਾਲਰ ਹੋ ਜਾਣੇ, then ਮੇਰੇ ਚੈਨਲ 'ਤੇ ਐਡਸੈਂਸ ਜੋ ਗੂਗਲ ਦਾ ਉਹਦਾ ਕੋਡ ਆ ਜਾਣਾ, ਉਹ ਫਿਲ ਕਰਕੇ ਮੈਂ ਤੁਹਾਨੂੰ ਦੱਸ ਦੂੰਗਾ। ਉਹਦੇ ਬਾਅਦ ਵੀ ਤੁਹਾਨੂੰ ਇੱਕ ਚੀਜ਼ ਦੱਸਾਂ ਵੀ ਜਦੋਂ ਚੈਨਲ ਮੋਨੋਟਾਈਜ਼ ਹੋ ਜਾਂਦਾ, ਤੁਹਾਨੂੰ ਕਾਫੀ ਜ਼ਿਆਦਾ ਸੈਟਿੰਗ ਕਰਨੀ ਪੈਂਦੀ ਤਾਂ ਜਾ ਕੇ ਡਾਲਰ ਬਣਨੇ ਸਟਾਰਟ ਹੁੰਦੇ। ਤੁਹਾਨੂੰ ਮੋਨੋਟਾਈਜੇਸ਼ਨ ਔਨ ਕਰਨਾ ਪੈਂਦਾ ਇਕੱਲੀ ਇਕੱਲੀ ਵੀਡੀਓ ਦਾ। ਅਗਰ ਤੁਸੀਂ ਮੋਨੋਟਾਈਜੇਸ਼ਨ ਔਨ ਨਹੀਂ ਕੀਤਾ ਤਾਂ ਨੋਰਮਲ ਵੀਡੀਓ ਪਈ ਜਿੱਦਾਂ ਪਹਿਲਾਂ ਪਈ ਵੀ, ਅਰਨਿੰਗ ਨਹੀਂ ਹੋਣੀ ਤੁਹਾਨੂੰ। ਉਹਦੇ ਨਾਲ ਰਿਲੇਟਿਡ ਵੀ ਵੀਡੀਓ ਜਲਦੀ ਪਾਵਾਂਗੇ। ਤੇ ਤੁਹਾਨੂੰ ਯੂ ਐਸ ਏ the tax form ਭਰਨਾ ਪੈਣਾ, ਉਹ ਵੀ ਭਰਨਾ ਬੜਾ ਜ਼ਰੂਰੀ ਹੈ। ਉਸ ਤੋਂ ਬਿਨਾਂ ਤੀਹ ਪਰਸੈਂਟ ਦੀ ਕਟੌਤੀ ਹੁੰਦੀ ਟੈਕਸ ਦੇ ਵਿੱਚ, ਫਿਰ ਜ਼ਿਆਦਾ ਘੱਟ ਜਾਂਦੇ। ਸੋ ਇਹ ਕੁਛ ਇੰਪੋਰਟੈਂਟ ਇੰਪੋਰਟੈਂਟ ਚੀਜ਼ਾਂ ਤੀਆਂ। ਇਹ ਮੇਨ ਬੇਸਿਕਲੀ ਵੀਡੀਓ ਬਣਾਉਣ ਦਾ ਪਰਪਸ ਆ ਤਾਂ ਵੀ ਤੁਸੀਂ ਦੇਖ ਸਕੋ ਵੀ YouTube ਤੋਂ ਵੀ ਅਰਨਿੰਗ ਹੁੰਦੀ ਹੈ, ਅਰਨਿੰਗ ਹੁੰਦੀ ਹੈ। ਤੁਸੀਂ ਟਰਾਈ ਕਰੋ, ਅਗਰ ਨਹੀਂ ਕਰ ਰਹੇ ਤਾਂ ਕਰੋ ਟਰਾਈ। ਬਹੁਤ ਵਧੀਆ ਵਧੀਆ ਟੋਪਿਕ ਹੈ, YouTube 'ਤੇ ਸਰਚ, Google 'ਤੇ ਸਰਚ ਕਰੋ, ਤੁਹਾਨੂੰ ਬਹੁਤ ਸਾਰੇ ਮਿਲ ਜਾਣੇ। ਫੇਸਲੈਸ ਚੈਨਲ ਵੀ ਮੈਂ ਆਲਰੇਡੀ ਵੀਡੀਓ ਅਪਲੋਡ ਕੀਤੀ ਵੀ ਤੁਸੀਂ ਫੇਸ ਚੈ ਫੇਸਲੈਸ ਚੈਨਲ 'ਤੇ ਵੀ ਅਰਨਿੰਗ ਕਰ ਸਕਦੇ ਕਿੱਦਾਂ ਕਿੱਦਾਂ, ਕਿਉਂਕਿ ਕਈ ਗਰਲਸ ਵਗੈਰਾ ਨੂੰ, ਭੈਣਾਂ ਨੂੰ ਘਰ ਦੇ ਅਲਾਓ ਨਹੀਂ ਕਰਦੇ ਚਿਹਰਾ ਦੱਸਣਾ। ਸੋ ਇਹ ਫੰਡਾ ਹੋ ਜਾਂਦਾ ਉੱਥੇ ਵੀ ਉਹ ਫੇਸਲੈਸ ਚੈਨਲ ਬਣਾ ਕੇ ਵੀ ਅਰਨਿੰਗ ਕਰ ਸਕਦੇ। ਸੋ ਅੱਜ ਦੀ ਵੀਡੀਓ ਦੱਸਿਓ ਤੁਹਾਨੂੰ ਕਿੱਦਾਂ ਦੀ ਮਿਲੀ। ਮਿਲਦੇ ਹਾਂ ਨੈਕਸਟ ਟੋਪਿਕ ਤੇ next day. Thank you for watching this video.